Hello and welcome to my channel again. ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਦਿਨ ਬਾਅਦ ਵੀਡੀਓ ਬਣਾ ਰਿਹਾ ਹਾਂ ਦੋਸਤੋ, ਤੇ ਕਿਉਂਕਿ ਅੱਜ ਕੁਝ ਸਪੈਸ਼ਲੀ ਥੋੜਾ ਜਿਹਾ ਸਿੱਖਣ ਲਈ ਹੈ ਕਿ ਮਾਰਕੀਟ ਦੇ ਵਿੱਚ ਕਿੱਦਾਂ ਉਹ ਇੰਨੇ ਦਿਨ ਤੇ ਕੰਟੀਨਿਊ ਪ੍ਰੋਫਿਟ ਬਣਾ ਰਿਹਾ ਸੀਗਾ ਤਾਂ ਬੜਾ ਮਜ਼ਾ ਆ ਰਿਹਾ ਸੀ, ਤੇ ਦੋ ਦਿਨ ਅਚਾਨਕ ਲਾਸ ਹੋਇਆ ਤੇ ਮੇਰੀ ਪੂਰੀ ਸਾਈਕੋਲੋਜੀ ਹਿੱਲ ਗਈ, ਮਾਈਂਡਸੈਟ ਪੂਰਾ ਹੋ ਗਿਆ। ਤੇ ਉਹਦੇ ਬਾਰੇ 'ਚ ਗੱਲ ਕਰਾਂਗੇ ਆਪਾਂ। ਤੇ ਕਿਆ ਹੋਇਆ ਕਿ ਮੈਂ ਇਸ ਇਸ ਥਾਂ 'ਤੇ ਪਹਿਲਾਂ ਮਾਰਕੀਟ, ਮਤਲਬ ਮੈਂ ਕਈ ਦਿਨ ਤੇ ਪਿਛਲੇ ਕਈ ਦਿਨਾਂ ਤੇ ਚੱਲ ਰਿਹਾ ਸੀਗਾ ਕਿ ਮਾਰਕੀਟ ਅਪ ਸਾਈਡ ਹੀ ਜਾਊਗਾ। ਛੱਬੀ ਹਜ਼ਾਰ ਵਾਸਤੇ ਮੈਂ ਪਲਾਨਿੰਗ ਕਰਕੇ ਚੱਲ ਰਿਹਾ ਸੀਗਾ ਕਿ ਮੈਨੂੰ ਛੱਬੀ ਹਜ਼ਾਰ ਮੇਰਾ ਟਾਰਗੇਟ ਹੈ, ਉੱਥੇ ਤੱਕ ਮੈਂ ਕੋਈ ਵੀ ਕਾਲ ਇੱਕ ਹੋਲਡ ਕਰਨੀ ਹੈ। ਤੇ ਕਿਆ ਹੋਇਆ ਕਿ ਇੱਥੇ ਤੇ ਮਸਤ ਜਾ ਰਿਹਾ ਸੀਗਾ ਮਾਰਕੀਟ, ਹੈ ਨਾ, ਤੇ ਇਸ ਜਗ੍ਹਾ ਪਰ ਕਾਲ ਦੇ ਵਿੱਚ ਮੈਨੂੰ ਲਾਸ ਦਿੱਤਾ ਮਾਰਕੀਟ ਨੇ, ਬਹੁਤ ਤੇਜ਼ੀ ਨਾਲ ਥੱਲੇ ਗਿਰਿਆ। ਫਿਰ ਇੱਥੇ ਤੇ ਕੁਛ, ਸੌਰੀ ਇੱਕ ਮਿੰਟ, ਪੈਨ ਕਿੱਦਾਂ ਕੰਮ ਨਹੀਂ ਕਰ ਰਿਹਾ। ਹਾਂਜੀ, ਤੇ ਇਸ ਜਗ੍ਹਾ ਪਰ ਤੇ ਜੋ ਹੈ ਕਾਲ ਦੇ ਵਿੱਚ ਲਾਸ ਹੋਇਆ ਤੇ ਕਾਲ ਦੇ ਵਿੱਚੋਂ ਨਿਕਲ ਗਿਆ। ਤੇ ਜਦ ਇੱਥੇ ਮੈਨੂੰ ਲੱਗਾ ਕਿ ਕਲੋਜ਼ਿੰਗ ਇਹ ਮਤਲਬ ਚਾਰ ਸੌ ਦੇ ਬਿਲੋ ਦੇ ਰਿਹਾ, ਤਾਂ ਫਿਰ ਮੈਂ ਇਸ ਜਗ੍ਹਾ ਕਿਆ ਕਰਿਆ, ਇੱਕ ਪੁੱਟ ਬਾਏ ਕਰਕੇ ਗਿਆ ਸੀਗਾ ਕਿ ਔਰ ਫੈਡ ਮੀਟਿੰਗ ਵੀ ਥੀ, ਮੈਨੂੰ ਇੱਦਾਂ ਲੱਗਿਆ ਵੀ ਮਾਰਕੀਟ ਕੱਲ੍ਹ ਗੈਪ ਡਾਊਨ ਵੀ ਖੁੱਲ ਸਕਦੀ ਹੈ, ਤੇ ਕੋਈ ਵੀ ਆਪਾਂ ਨੂੰ ਪਤਾ ਨਹੀਂ ਹੈ ਫੈਡ ਮੀਟਿੰਗ 'ਚ ਰੈਪੋ ਰੇਟ ਕੱਟ ਕਰਨਗੇ, ਕਿਆ ਕਰਨਗੇ, ਉਹ ਉਹਨਾਂ ਦਾ ਡਾਟਾ ਹੈ ਪਤਾ ਨਹੀਂ, ਤੇ ਉਹਦਾ ਮੈਨੂੰ ਨੌਲੇਜ ਨਹੀਂ ਤਾਂ, ਪਰ ਮੈਨੂੰ ਇੰਨਾ ਥਾ ਵੀ ਮਾਰਕੀਟ ਨੈਗੇਟਿਵ ਕਲੋਜ਼ ਹੋਈ ਹੈ ਤਾਂ ਕੱਲ੍ਹ ਨੂੰ ਗੈਪ ਡਾਊਨ ਖੁੱਲ ਸਕਦੀ ਹੈ, ਜਾਂ ਨਹੀਂ ਵੀ ਖੁੱਲੂਗੀ ਤਾਂ ਫਲੈਟ ਖੁੱਲ ਕੇ ਨੀਚੇ ਜਾਊਗੀ। ਤੇ ਹੋਇਆ ਕਿ ਇਹ ਸੌ ਡੇਢ ਸੌ ਪੁਆਇੰਟ ਉੱਪਰ ਖੁੱਲ ਗਈ ਤੇ ਜੋ ਏਟੀ ਸਿਕਸ ਥਾਊਸੈਂਡ ਲਾਸ ਦਿਖਾ ਰਿਹਾ ਸੀਗਾ। ਫਿਰ ਮੈਂ ਵੇਟ ਕਰਿਆ ਕਿ ਨਹੀਂ ਇਹ ਹੋ ਸਕਦਾ ਹੈ ਜਾਓ, ਪਰ ਇਹ ਨਹੀਂ ਨਹੀਂ ਆ ਰਹੀ। ਮੈਨੂੰ ਇੱਦਾਂ ਲੱਗਿਆ ਕਿ ਪ੍ਰਾਈਸ ਐਕਸ਼ਨ ਬਣਾ ਕੇ ਇਹ ਕੰਟੀਨਿਊ ਉੱਪਰ ਜਾ ਰਹੀ ਹੈ, ਤੇ ਮਤਲਬ ਡਾਊਨ ਸਾਈਡ ਦਾ ਕੋਈ ਪ੍ਰਾਈਸ ਐਕਸ਼ਨ ਮੈਨੂੰ ਦਿਖਿਆ ਨਹੀਂ। ਮੈਂ ਕਿ ਇਹ ਲੈਵਲ ਵੀ ਕ੍ਰਾਸ ਕਰ ਲਿਆ ਇਸਨੇ ਪੱਚੀ ਹਜ਼ਾਰ ਪੰਜ ਸੌ ਵਾਲਾ, ਔਰ ਸਸਟੇਨ ਵੀ ਕਰ ਰਹੀ ਹੈ ਉੱਪਰ। ਕੀ ਹੋਇਆ ਫਿਰ, ਉਹ ਮੈਂ ਜਿੱਦਾਂ ਹੀ ਇੱਥੇ ਪੁੱਟ ਤੇ ਨਿਕਲਿਆ ਔਰ ਮਾਰਕੀਟ ਦੇਖੋ ਕਿੰਨੀ ਸਪੀਡ ਨਾਲ ਪੂਰੇ ਨੀਚੇ ਆ ਗਈ ਸ਼ਾਮ ਤੱਕ। ਤੇ ਜਿਸ ਜਿਸ ਦੇ ਵਿੱਚ ਜਿਸ ਪੁੱਟ ਦੇ ਵਿੱਚ ਮੈਂ ਲਾਸ 'ਚ ਨਿਕਲਿਆ ਸੀਗਾ, ਉਹ ਸਮਝ ਲਓ ਇੱਥੇ ਪ੍ਰੋਫਿਟ ਤੇ ਬ੍ਰੇਕ ਈਵਨ ਦੇ ਉੱਪਰ ਆ ਗਿਆ ਹੋਣਾ, ਹੈ ਨਾ। ਤੇ ਥੋੜ੍ਹਾ ਜਿਹਾ ਦਿਮਾਗ ਉਹ ਹੋਇਆ ਕਿ ਅਰੇ ਯਾਰ, ਕਿਆ ਕਰਤਾ ਮੈਂ, ਮੈਨੂੰ ਵੇਟ ਕਰਨਾ ਤਾਂ ਇਹ ਉਹ। ਪਰ ਵੇਟ ਵੀ ਕਿਸ ਆਧਾਰ ਪਰ ਕਰੂੰਗੇ ਆਪਾਂ? ਮਤਲਬ ਫੋਮੋ ਟ੍ਰੇਡ ਨਹੀਂ ਕਰ ਸਕਦੇ ਨਾ ਕਿ ਇੱਕਦਮ ਕਿ ਮਾਰਕੀਟ ਮਤਲਬ ਨੀਚੇ ਜਾ ਰਹੀ ਹੈ ਤਾਂ ਇੱਥੇ ਤੇ ਘੁੰਮੂਗੀ, ਇੱਥੇ ਤੇ ਘੁੰਮੂਗੀ, ਇੱਥੇ ਤੇ, ਇਹ ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇ। ਜਦ ਆਪਾਂ ਨੂੰ ਪਤਾ ਹੈ ਕਿ ਮਾਰਕੀਟ ਉੱਪਰ ਜਾ ਰਹੀ ਹੈ, ਉੱਪਰ ਸਸਟੇਨ ਕਰ ਰਹੀ ਹੈ, ਤਾਂ ਫਿਰ ਹੋ ਸਕਦਾ ਹੈ ਕਿ ਹੋਰ ਵੀ ਉੱਪਰ ਚਲੀ ਜਾਂਦੀ ਤੇ ਲਾਸ ਬੜਾ ਹੋ ਸਕਦਾ ਥਾ। ਤਾਂ ਕਰਕੇ ਇੱਥੇ ਬੁੱਕ ਕਰ ਲਿਆ। ਫਿਰ ਕੀ ਹੋਇਆ, ਮਾਰਕੀਟ ਹੁਣ ਮੈਂ ਕਿਹਾ ਨੈਗੇਟਿਵ ਹੈ ਲੱਗਦਾ ਮੈਨੂੰ ਕਿ ਇਹ ਛੱਬੀ ਹਜ਼ਾਰ ਹਲੇ ਨਹੀਂ ਹੈ, ਕੁਝ ਦਿਨ ਇੱਥੇ ਥੋੜ੍ਹਾ ਮਤਲਬ ਪੱਚੀ ਹਜ਼ਾਰ ਦੋ ਸੌ ਜਾਂ ਇੱਕ ਸੌ ਅੱਸੀ ਤੱਕ ਹਲੇ ਮੇਰੇ ਖਿਆਲ ਤੇ ਇੱਕ ਡੀਪ ਲਾ ਸਕਦੀ ਹੈ ਮਾਰਕੀਟ। ਤਾਂ ਕਰਕੇ ਮੈਂ ਇੱਥੇ ਕੱਲ੍ਹ ਪੁੱਟ ਬਾਏ ਕਰਕੇ ਗਿਆ ਸੀਗਾ, ਤਾਂ ਅੱਜ ਮਾਰਕੀਟ ਗੈਪ ਅਪ ਖੁੱਲ੍ਹ ਗਈ। ਤੇ ਫਿਰ ਉਹੀ ਮੈਂ ਤੁਹਾਨੂੰ ਦੱਸਿਆ ਕਿ ਮਾਈਂਡਸੈਟ ਜੋ ਹੈ ਉਹ ਗੜਬੜ ਹੋ ਗਿਆ ਅੱਜ। ਤੇ ਹੁਣ ਤੁਸੀਂ ਪੋਜੀਸ਼ਨ ਦੇਖ ਸਕਦੇ ਹੋ, ਜੋ ਵੀ ਓਵਰਆਲ ਲਾਸ ਥਾ ਬਿਆਸੀ ਛਿਆਸੀ ਹਜ਼ਾਰ ਦਾ। ਕੱਲ੍ਹ ਵਾਲੀ ਜਿਹੜਾ ਤੁਹਾਨੂੰ ਦੱਸ ਰਿਹਾ ਮੈਂ ਇੱਕ ਇਹ ਇਹ ਵਾਲੀ ਜੋ ਪੋਜੀਸ਼ਨ ਤੁਸੀਂ ਦੇਖ ਰਹੇ ਹੋ, ਇੱਕੀ ਹਜ਼ਾਰ ਪੰਜ ਸੌ ਛਪੰਜਾ ਰੁਪਏ, ਇਹ ਮੈਂ ਕੱਲ੍ਹ ਲੈ ਕੇ ਗਿਆ ਥਾ ਤੇ ਇਸ ਨੂੰ ਮੈਂ ਸੈਲ ਕਰਕੇ ਗਿਆ ਥਾ। ਇਹ ਸੈਲ ਵਾਲੀ ਕੁਆਂਟਿਟੀ ਥੋੜ੍ਹੀ ਘੱਟ ਤੀ ਤੇ ਅੱਠ ਸੌ ਕੁਆਂਟਿਟੀ ਕਰੀਬਨ। ਤੇ ਓਵਰਆਲ ਇਹਦੇ ਵਿੱਚ ਸਮਝ ਲਓ ਕਿ ਨੌ ਬਾਰਾਂ ਤੇਰਾਂ ਹਜ਼ਾਰ ਦਾ ਲਾਸ ਹੋਇਆ। ਤੇ ਫਿਰ ਜਦ ਮਾਰਕੀਟ ਅੱਜ ਦੀ ਡੇਟ 'ਚ, ਹੁਣ ਕਾਲ ਲੈਣੇ ਦਾ ਲਾਜਿਕ ਦੱਸਦਾ, ਮਾਰਕੀਟ ਦੇਖੋ ਗੈਪ ਅਪ ਖੁੱਲੀ ਔਰ ਇੱਕ ਵਾਰ ਇਹ ਜੋ ਕੱਲ੍ਹ ਦੀ ਕਲੋਜ਼ਿੰਗ ਸੀ ਉੱਥੇ ਤੇ ਇਹਨੇ ਸਪੋਰਟ ਲੈ ਕੇ ਇੱਕ ਵਧੀਆ ਕੈਂਡਲ ਬਣਾਈ, ਤੇ ਜਿੱਦਾਂ ਹੀ ਇਸ ਕੈਂਡਲ ਦਾ ਇਹ ਤੋੜਿਆ, ਮੈਂ ਇੱਕ ਕਾਲ ਦੀ ਪੋਜੀਸ਼ਨ ਅੱਠ ਸੌ ਕੁਆਂਟਿਟੀ ਲਈ, ਤੇ ਹੁਣ ਦੇਖੋ ਪ੍ਰਾਈਸ ਐਕਸ਼ਨ ਬਣਾ ਕੇ ਉੱਪਰ ਦੀ ਤਰਫ ਜਾ ਰਹੀ ਹੈ। ਤੇ ਹੁਣ ਜਦ ਤੱਕ ਇਹ ਅਪ ਟ੍ਰੈਂਡ ਰਹੂਗਾ, ਇਹਨੂੰ ਰਾਈਟ ਰਾਈਟ ਕਰੂੰਗਾ ਮੈਂ। ਹੋ ਸਕਦਾ ਛੱਬੀ ਹਜ਼ਾਰ, ਇੱਕਦਮ ਫਿਕਸ ਨਹੀਂ ਹੋ ਸਕਦਾ, ਛੱਬੀ ਹਜ਼ਾਰ ਸੱਠ ਜਾਏ ਜਾਂ ਛੱਬੀ ਹਜ਼ਾਰ ਅੱਸੀ ਜਾਏ, ਛੱਬੀ ਹਜ਼ਾਰ ਸੌ ਦੋ ਸੌ ਵੀ ਜਾ ਸਕਦੀ ਹੈ, ਕਿਉਂਕਿ ਫਲੋ ਫਲੋ ਦੇ ਵਿੱਚ ਜਿੰਨਾ ਹੁਣ ਮਾਰਕੀਟ ਉੱਪਰ ਜਾਊਗੀ ਉਨਾ ਮੈਂ ਇਹਨੂੰ ਫੋਲੋ ਕਰੂੰਗਾ ਟ੍ਰੈਂਡ ਨੂੰ। ਤੇ ਇਸ ਇਸ ਨੂੰ ਜੇ ਹੁਣ ਮੈਂ ਕਾਲ ਰੱਖੀ ਵੀ ਹੈ ਲੈ ਕੇ, ਹੈ ਨਾ, ਇਸ ਦੇ ਵਿੱਚ ਤਾਂ ਮੈਨੂੰ ਥੋੜ੍ਹੀ ਦੇਰ ਪਹਿਲਾਂ ਇਸਨੇ ਹਾਈ ਬਣਾਇਆ ਸੀਗਾ ਕਿੰਨਾ, ਪੰਜ ਸੌ ਨੜਿਨਵੇਂ ਜਾਂ ਅਠਾਨਵੇਂ ਦਾ, ਤੇ ਇੱਥੇ ਇੱਕ ਲੱਖ ਦੇ ਉੱਪਰ ਪ੍ਰੋਫਿਟ ਦਿਖ ਰਿਹਾ ਸੀ, ਤਾਂ ਮੈਂ ਚਾਰ ਸੌ ਕੁਆਂਟੀਟੀ ਹਲੇ ਬੁੱਕ ਕਰ ਦੀ ਹੈ। ਤੇ ਥੋੜ੍ਹਾ ਜਿਹਾ ਅਗਰ ਮਾਰਕੀਟ ਨੀਚੇ ਆਉਂਦੀ ਹੈ ਨਾ, ਤਾਂ ਫਿਰ ਇਹਦੇ ਵਿੱਚ ਮੈਂ ਚਾਰ ਸੌ ਪਚੱਤਰ ਕੁਆਂਟੀਟੀ ਮੈਂ ਇਹਦੇ ਵਿੱਚ ਹੋਰ ਐਡ ਕਰਕੇ ਜਾਊਂਗਾ, ਅਗਰ ਮਾਰਕੀਟ ਪੋਜ਼ੀਟਿਵ ਕਲੋਜ਼ ਹੁੰਦੀ ਹੈ ਤਾਂ ਇਹਦੇ ਵਿੱਚ। ਤੇ ਜੋ ਮੇਰੇ ਭਾਈ ਮਤਲਬ ਬੈਂਕ nifty ਦੇ ਵਿੱਚ ਟ੍ਰੇਡ ਕਰਦੇ ਹੈ, ਉਹ ਬੈਂਕ nifty ਦਾ ਵੀ ਉਹਨਾਂ ਨੂੰ ਦੱਸ ਦਿੰਦਾ ਮੈਂ। ਬੈਂਕ nifty ਦਾ ਦੇਖੋ, ਡੇ ਦੇ ਚਾਰਟ ਉੱਪਰ ਚੱਲ ਕੇ ਦੇਖਦੇ ਹਾਂ ਆਪਾਂ ਕਿਆ ਪੋਜੀਸ਼ਨ ਹੈ। ਇਹ ਦੇਖੋ, ਇਹ ਡੇ ਦੇ ਚਾਰਟ ਦੇ ਉੱਪਰ ਇੱਕਦਮ ਪੋਜ਼ਿਟਿਵ ਹੈ ਬੈਂਕ nifty ਵੀ, ਕਿਉਂਕਿ ਦੇਖੋ nifty ਬਹੁਤ ਸ਼ੁਰੂ ਤੋਂ ਪੋਜ਼ਿਟਿਵ ਹੈ, ਅਰੇ ਇਹ ਮਤਲਬ ਸਲੋ ਚੱਲ ਰਿਹਾ ਸੀਗਾ ਬਹੁਤ, nifty ਉੱਪਰ ਜਾ ਰਿਹਾ ਸੀਗਾ ਤੇ ਇੱਥੇ ਤੇ ਹੁਣ nifty ਥੋੜ੍ਹਾ ਜਿਹਾ ਸਾਈਡ 'ਤੇ ਹੋਇਆ, ਨੀਚੇ ਜਾ ਰਿਹਾ, ਤਾਂ ਤਿੰਨ ਦਿਨ ਤੇ ਉੱਪਰ ਜਾ ਰਿਹਾ ਬੈਂਕ nifty, ਹੈ ਨਾ। ਤੇ ਇਹ ਥੋੜ੍ਹਾ ਜਿਹਾ ਫਰਕ ਹੈ, ਤੁਸੀਂ ਇਸ ਚੀਜ਼ ਨੂੰ ਕੇਅਰ ਕਰਕੇ ਦੇਖੋ ਕਿ ਇਹਦਾ nifty ਦਾ ਵਨ ਡੇ ਦਾ ਆਪਾਂ ਚਾਰਟ ਦੇਖੋਗੇ ਤਾਂ ਦੇਖਿਓ ਇਹ ਤਿੰਨ ਕੈਂਡਲ ਬੈਂਕ nifty ਦੀ ਯਾਦ ਰੱਖਿਓ। ਤੇ ਹੁਣ ਆਪਾਂ nifty ਦਾ ਤੁਹਾਨੂੰ ਦਿਖਾਉਂਦਾ nifty ਕਿਆ ਨਾਟਕ ਕਰ ਰਿਹਾ ਸੀਗਾ, ਉਹ ਵੀ ਤੁਸੀਂ ਦੇਖ। ਇਹ ਦੇਖੋ nifty ਇੱਥੇ ਸਾਈਡਵੇ ਸੀਗਾ, ਅੱਜ ਦਾ ਛੱਡ ਗਏ, ਇਹ ਦੋ ਦਿਨ ਦੇਖੋ ਰੈੱਡ ਕੈਂਡਲ ਬਣਾਈ ਹੈ ਔਰ ਬੈਂਕ nifty ਨੇ ਦੇਖੋ ਗ੍ਰੀਨ ਕੈਂਡਲਸ ਕਲੋਜ਼ ਕਰਿਆ। ਤੇ ਓਵਰਆਲ ਇਹ ਸਾਰੇ ਚੀਜ਼ਾਂ ਸਮਝਣੇ ਤੇ ਉਹਦੇ ਤੇ ਇਹ ਦੇਖੋ ਆਲ ਟਾਈਮ ਹਾਈ ਦੇ ਉੱਪਰ ਹੈ, ਤੇ ਇਸ ਦੇ ਉੱਪਰ ਅਗਰ ਇਹ ਕਲੋਜ਼ ਕਰੂਗਾ ਹੀ ਮੇਰੇ ਖਿਆਲ ਸੇ, ਪਰ ਹੋ ਸਕਦਾ ਭਾਈ ਮਾਰਕੀਟ ਸੁਪੀਰੀਅਰ ਹੈ, ਕਿਤੇ ਵੀ ਕਲੋਜ਼ਿੰਗ ਕਰ ਸਕਦਾ। ਤੇ ਅਗਰ ਇਹ ਪੋਜ਼ਿਟਿਵ ਕਲੋਜ਼ ਹੁੰਦਾ ਹੈ, ਜਦ ਤੱਕ ਇਹ ਤਰਵੰਜਾ ਹਜ਼ਾਰ ਦੋ ਸੌ ਤਿੰਨ ਸੌ ਦੇ ਉੱਪਰ ਹੈ, ਤਰਵੰਜਾ ਹਜ਼ਾਰ ਦੋ ਸੌ ਜਾਂ ਤਿੰਨ ਸੌ ਦੇ ਬਿਟਵੀਨ ਜਦ ਤੱਕ ਇਹਦੇ ਉੱਪਰ ਕਲੋਜ਼ਿੰਗ ਦੇ ਰਿਹਾ, ਤਾਂ ਇਹਦਾ ਟਾਰਗੇਟ ਸਤਵੰਜਾ ਹਜ਼ਾਰ ਦੇ ਕੰਨੀ ਹੈ, ਆਲ ਟਾਈਮ ਹਾਈ ਸਤਵੰਜਾ ਹਜ਼ਾਰ ਹੋ ਸਕਦਾ ਹੈ। ਤੇ ਇਸ ਦੇ ਵਿੱਚ ਟ੍ਰੇਡ ਕਿੰਨਾ ਬਣਾਈ ਜਾ ਸਕਦੀ ਹੈ? ਜੇਕਰ ਤੁਸੀਂ ਬਾਇਰ ਹੋ ਤਾਂ ਤੁਸੀਂ ਤਰਵੰਜਾ ਹਜ਼ਾਰ ਦਾ, ਫਿਫਟੀ ਥ੍ਰੀ ਥਾਊਸੈਂਡ ਦਾ, ਫਿਫਟੀ ਥ੍ਰੀ ਥਾਊਸੈਂਡ ਦਾ ਇੱਕ ਕਾਲ ਬਾਏ ਕਰ ਸਕਦੇ ਹੋ। ਇੱਕ ਲੋਟ, ਦੋ ਲੋਟ, ਜ਼ਿਆਦਾ ਨਹੀਂ, ਕਿਉਂਕਿ ਜ਼ਿਆਦਾ ਲੋਟ ਬਾਏ ਕਰੋਗੇ ਤੇ ਤੁਹਾਡੇ ਅੰਦਰ ਫੀਅਰ ਆਊਗਾ, ਤੁਸੀਂ ਹੋਲਡ ਨਹੀਂ ਕਰ ਸਕੋਗੇ, ਲਾਸ ਜ਼ਿਆਦਾ ਦਿਖਾ ਸਕਦਾ ਹੈ। ਪ੍ਰੋਫਿਟ ਤਾਂ ਚਲੋ ਠੀਕ ਹੈ, ਜਦ ਤੱਕ ਤੁਹਾਨੂੰ ਪ੍ਰੋਫਿਟ ਦਿਖਾਊਗਾ ਤੁਸੀਂ ਹੋਲਡ ਕਰੋਗੇ, ਪਰ ਜਿੱਦਾਂ ਲਾਸ ਦਿਖਾਤਾ ਤੁਸੀਂ ਨਿਕਲ ਜਾਓਗੇ। ਤੇ ਉਸ ਹਿਸਾਬ ਨਾਲ ਨਾ ਤੁਸੀਂ ਆਪਣਾ ਦੋ ਲਾਟ, ਤਿੰਨ ਲਾਟ ਇੰਨਾ ਬਹੁਤ ਹੈ, ਇਨਫ ਹੈ, ਤੇ ਹੋਲਡ ਕਰੋ ਇਹਨੂੰ। ਅਕਤੂਬਰ ਦਾ ਲਿਓ। ਤੇ ਜੋ ਲੋਕ ਸੈਲਰ ਹੈ ਉਹ ਕਿਆ ਕਰ ਸਕਦੇ ਹੈ? ਉਹ ਅਕਤੂਬਰ ਦਾ ਹੀ ਫਿਫਟੀ ਥ੍ਰੀ ਸਿਕਸ, ਅਕਤੂਬਰ ਦਾ ਫਿਫਟੀ ਥ੍ਰੀ ਸਿਕਸ ਹੰਡਰਡ ਦਾ ਇੱਕ ਕਾਲ ਬਾਏ, ਨਹੀਂ ਨਹੀਂ, ਇੱਕ ਸੌਰੀ, ਇੱਕ ਪੁੱਟ ਬਾਏ ਕਰ ਸਕਦੇ ਹੈ। ਠੀਕ ਹੈ, ਆਪਾਂ ਇਹ ਦੇਖਦੇ ਹਾਂ। ਚਲੋ ਮੈਂ ਤੁਹਾਨੂੰ ਸੈਂਸੀਬਲ ਦੇ ਉੱਪਰ ਦਿਖਾਉਂਦਾ ਟ੍ਰੇਡ ਬਣਾ ਕੇ ਬੈਂਕ nifty ਦੀ। ਆਪਾਂ ਇਹਨੂੰ ਕਰਦੇ ਹਾਂ ਸਿੱਧਾ ਅਕਤੂਬਰ ਫਿਫਟੀ ਸੈਵਨ ਥਾਊਸੈਂਡ। ਇਹ ਦੇਖੋ, ਇਹ ਇੱਦਾਂ ਦੀ ਤੁਸੀਂ ਟ੍ਰੇਡ, ਮਤਲਬ ਜ਼ਰੂਰੀ ਨਹੀਂ ਹੈ ਕਿ ਇਹਦੇ ਵਿੱਚ ਕਿਆ ਹੋਊਗਾ, ਫਿਫਟੀ ਥ੍ਰੀ ਇਹ ਬਾਏ ਕਰੋਗੇ ਪੁੱਟ ਤਾਂ ਬਾਰਾਂ ਹਜ਼ਾਰ ਦਾ ਇੱਕ ਲੋਟ ਦੇ ਵਿੱਚ ਤੁਹਾਡਾ ਮੈਕਸਿਮਮ ਲਾਸ ਹੈ ਤੇ ਥਰਟੀ ਸਿਕਸ ਥਰਟੀ ਸੈਵਨ ਥਾਊਸੈਂਡ ਦਾ ਤੁਹਾਡਾ ਪ੍ਰੋਫਿਟ ਹੈ। ਤੁਸੀਂ ਹੋਲਡ ਕਰੋਗੇ ਇਹਨੂੰ। ਇਹਦੇ ਵਿੱਚ ਟਾਈਮ ਵੈਲਿਊ ਬਾਰਾਂ ਹਜ਼ਾਰ ਰੁਪਏ ਹੈ, ਬਾਕੀ ਪੂਰੀ ਇੰਟਰੈਂਸਿਕ ਵੈਲਿਊ ਹੈ, ਤੇ ਉਹੀ ਬਾਰਾਂ ਹਜ਼ਾਰ ਜੋ ਟਾਈਮ ਵੈਲਿਊ ਹੈ ਉਹੀ ਤੁਹਾਡਾ ਲਾਸ ਹੈ, ਉਹ ਵੀ ਇਹਦੇ ਵਿੱਚ ਹੈ ਨਾ। ਤੇ ਅਗਰ ਤੁਸੀਂ ਇਹਨੂੰ ਨਹੀਂ ਕਰਨਾ ਚਾਹੁੰਦੇ ਤੀਹ ਅਕਤੂਬਰ ਵਾਲਾ, ਤਾਂ ਤੁਸੀਂ ਕੰਮ ਕਰ ਸਕਦੇ ਹੋ ਕਿ ਇੱਕ ਅਕਤੂਬਰ ਵਾਲਾ ਉਹਨੂੰ ਬਾਏ ਕਰ ਸਕਦੇ ਹੋ। ਠੀਕ ਹੈ, ਤੇ ਜਿੱਦਾਂ ਉਹ ਵੀਕ ਐਕਸਪਾਇਰੀ ਵਾਲਾ ਖਤਮ ਹੋਊਗਾ, ਫਿਰ ਨੈਕਸਟ the at the money the bye ਕਰੋ। ਤੇ ਇਹ ਦੇਖੋ, ਇਹ 'ਚ ਤੁਹਾਨੂੰ ਅੱਠ ਹਜ਼ਾਰ ਦਾ ਲਾਸ ਹੈ, ਤਰਤਾਲੀ ਹਜ਼ਾਰ ਰੁਪਏ ਦਾ ਪ੍ਰੋਫਿਟ ਹੈ, ਤੇ ਇੱਕ ਪੋਜੀਸ਼ਨ ਤੁਸੀਂ ਇੱਦਾਂ ਦੀ ਬਣਾ ਸਕਦੇ ਹੋ। ਠੀਕ ਹੈ ਜੀ। ਤੇ ਇਹ ਦੇਖੋ ਦੋਸਤ, ਆਪਾਂ ਗੱਲ ਕਰਦੇ ਕਰਦੇ ਹੀ ਵੀਡੀਓ ਦੇ ਵਿੱਚ ਇੱਕ ਲੱਖ ਨੌ ਹਜ਼ਾਰ ਦੇ ਉੱਪਰ ਚਲੇ ਗਿਆ ਹੈ ਤੇ ਜੋ ਲਾਸ ਹੋਇਆ ਸੀਗਾ ਉਹ ਆਲਰੇਡੀ ਕਵਰਡ ਹੋ ਗਿਆ ਹੈ। ਕੰਗ੍ਰੈਚੁਲੇਸ਼ਨ ਸਰ ਮੈਨੂੰ ਆਪਣੇ ਆਪ ਨੂੰ। ਤੇ ਚਲੋ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਜੇ ਚੰਗੀ ਲੱਗੇ ਤਾਂ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਉੱਪਰ, ਜਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਹੋਰ ਵੀ ਸਟ੍ਰੈਟਜੀ ਦੱਸੂਗਾ ਇੱਕ ਲੋਟ ਦੋ ਲੋਟ ਦੇ ਵਿੱਚ, ਅਗਰ ਤੁਸੀਂ ਕਮੈਂਟ ਕਰਕੇ ਦੱਸੋਗੇ, ਵੀਡੀਓ ਨੂੰ ਲਾਈਕ ਕਰੋਗੇ ਤਾਂ ਕਿ ਤੁਸੀਂ ਇੱਕ ਜਾਂ ਦੋ ਲੋਟ ਦੇ ਨਾਲ ਵੀ ਬਹੁਤ ਵਧੀਆ ਪੈਸਾ ਕਮਾ ਸਕਦੇ ਹੋ, ਬਹੁਤ ਵਧੀਆ ਟ੍ਰੈਂਡ ਨੂੰ ਕੈਚ ਕਰ ਸਕਦੇ ਹੋ। ਤੇ ਉਹ ਮੈਂ ਤੁਹਾਨੂੰ ਜੇ ਤੁਸੀਂ ਕਮੈਂਟ ਕਰੋਗੇ ਤਾਂ ਦੱਸੂਗਾ। ਤੇ ਮਿਲਦੇ ਹਾਂ ਤੁਸੀਂ ਨੈਕਸਟ ਵੀਡੀਓ ਦੇ ਵਿੱਚ, ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਸ ਨੂੰ ਮੈਂ ਹੋਰ ਅਪਡੇਟ ਕਰੂੰਗਾ ਤੁਹਾਨੂੰ ਕਿ ਇਹ ਓਵਰਆਲ ਪ੍ਰੋਫਿਟ ਮੈਂ ਕਿੱਥੇ ਕਲੋਜ਼ ਕਰੂੰਗਾ, ਇਹਦਾ ਮੈਂ ਤੁਹਾਨੂੰ ਇੱਕ ਸ਼ਾਰਟ ਵੀਡੀਓ ਬਣਾ ਕੇ ਜ਼ਰੂਰ ਦਿਖਾਊਂਗਾ। ਇਹ ਮੈਂ ਤੁਹਾਨੂੰ ਇੱਦਾਂ ਨਹੀਂ ਦਿਖਾ ਰਿਹਾ ਕਿ ਇਹ ਮੈਂ ਲਾਲਚ ਦੇ ਰਿਹਾ, ਇਹ ਮੈਂ ਤੁਹਾਨੂੰ ਮੋਟੀਵੇਸ਼ਨ ਦੇ ਰਿਹਾ ਕਿ ਮਾਰਕੀਟ ਦੇ ਵਿੱਚੋਂ ਪੈਸਾ ਬਣ ਸਕਦਾ ਹੈ, ਹੈ ਨਾ। ਕੱਲ੍ਹ ਦੋ ਦਿਨ ਲਾਸ ਹੋਇਆ ਤਾਂ ਕੋਈ ਗੱਲ ਨਹੀਂ, it's the part of game, ਹੈ ਨਾ। ਮੈਂ ਕਿਤੇ ਨਾ ਕਿਤੇ ਮੇਰੀ ਸਟ੍ਰੈਟਜੀ, ਮੈਂ ਆਪਣੇ ਰੂਲ ਨੂੰ ਫੋਲੋ ਕਰ ਰਿਹਾ ਸੀਗਾ ਤੇ ਉਹਦੇ ਵਿੱਚ ਮੈਂ ਥਾ, ਤੇ ਉਸ ਰੂਲ ਨੂੰ ਫੋਲੋ ਕਰਕੇ ਹੀ ਬਈ ਮਾਰਕੀਟ ਨੇ ਦੋ ਦਿਨ ਲਾਸ ਦਿੱਤਾ। ਅੱਜ ਉਹ ਦੋ ਦਿਨ ਦਾ ਕਿਆ, ਤਿੰਨ ਚਾਰ ਦਿਨ ਦਾ ਮੇਰਾ ਲਾਸ ਕਵਰ ਹੋ ਗਿਆ ਸਮਝ ਲਓ, ਹੈ ਨਾ। ਤੇ ਇਹ ਸਭ ਚੀਜ਼ ਹੁੰਦੀ ਹੈ ਮਾਰਕੀਟ ਦੇ ਵਿੱਚ। ਤੁਹਾਨੂੰ ਹੋਰ ਵੀ ਡਿਸਿਪਲਿਨ ਰੂਲ ਦੇ ਬਾਰੇ ਮੈਂ ਹਰੇਕ ਵੀਡੀਓ ਵਿੱਚ ਥੋੜ੍ਹਾ ਥੋੜ੍ਹਾ ਦੱਸਦਾ ਰਹਿੰਦਾ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਦੋਸਤੋ, ਵੀਡੀਓ ਬਹੁਤ ਲੰਬੀ ਹੋ ਰਹੀ ਹੈ। ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ। Thank you, thank you very much.